ਹਾਂਜੀ ਦੋਸਤੋ, ਅੱਜ ਤੁਹਾਡੇ ਨਾਲ ਆਪਾਂ ਨਾ ਦੋ ਕੁ ਜਾਣਕਾਰੀਆਂ ਜਿਹੜੀਆਂ ਸ਼ੇਅਰ ਕਰਨੀਆਂ ਸੀਗੀਆਂ। ਜਾਣਕਾਰੀ ਮਤਲਬ ਪੇੜ ਪੌਦਿਆਂ ਦੀ, ਜਿਹੜੀ ਹਮੇਸ਼ਾ ਹੀ ਆਪਣੀ ਵੀਡੀਓ ਹੁੰਦੀ ਹੈ। ਅਤੇ ਦੋ ਤਿੰਨ ਦਿਨ ਤੋਂ ਬਾਰਿਸ਼ ਪੈ ਰਹੀ ਹੈ ਬਹੁਤ ਜ਼ਿਆਦਾ ਨਾ, ਅਤੇ ਬਾਰਿਸ਼ ਦਾ ਜਿੱਥੇ ਫਾਇਦਾ ਹੁੰਦਾ ਹੈ, ਬਹੁਤ ਸਾਰਾ ਫਾਇਦਾ ਹੁੰਦਾ, ਪੇੜ ਪੌਦੇ ਮਤਲਬ ਆਪਦੀ ਜਿਹੜੀ ਸ਼ਾਖਾਵਾਂ ਕੱਢਣ ਲੱਗ ਜਾਂਦੇ ਨੇ ਅਤੇ ਸ਼ਿਫਟਿੰਗ ਵੀ ਆਪਾਂ ਇਹਨਾਂ ਦੀ ਕਰ ਸਕਦੇ ਹਾਂ। ਪਰ ਜਿਹੜੇ ਗਮਲੇ ਵਿੱਚ ਆਪਾਂ ਬੂਟੇ ਲਾਉਣੇ ਆ, ਉਹਨਾਂ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਵੀ ਇਹ ਮੇਰੇ ਸਕਰੀਨ 'ਤੇ ਤੁਸੀਂ ਗਮਲੇ ਦੇਖ ਰਹੇ ਹੋ, ਇਹ ਅਕਸਰ ਹੀ ਇਸ ਸਾਈਡ 'ਤੇ ਪਏ ਹੁੰਦੇ ਆ, ਜਿਵੇਂ ਉਹ ਤਿੰਨ ਗਮਲੇ ਪਏ ਨੇ ਅਤੇ ਇੱਥੇ ਲਾਈਨ ਬਣਾ ਕੇ ਇੱਥੇ ਪਏ ਸੀ ਅਤੇ ਉੱਪਰ ਕੀ ਹੈ, ਦਰਖਤ ਹੈ। ਤਾਂ ਇਹਦਾ ਜਿਹੜਾ ਪਾਣੀ ਡਿੱਗਦਾ ਰਹਿੰਦਾ, ਤਾਂ ਫਿਰ ਕੀ ਹੈ, ਮਿੱਟੀ ਗਿੱਲੀ ਜਿਹੜੀ ਰਹਿਣ ਦੇ ਕਾਰਨ ਇਹ ਬੂਟੇ ਜਿਹੜੇ ਮਰ ਜਾਂਦੇ ਨੇ। ਤਾਂ ਜਿੰਨਾ ਸੱਜਣਾ ਦੇ ਘਰ ਗਮਲੇ ਆ, ਗਮਲੇ ਵਿੱਚ ਤੁਸੀਂ ਸਜਾਵਟ ਵਾਲੇ ਬੂਟੇ ਲਾਏ ਹੋਏ ਆ, ਤਾਂ ਬਾਈ ਉਹ ਉਹਨੂੰ ਉੱਪਰ ਉੱਚੀ ਥਾਂ 'ਤੇ ਰੱਖੋ। ਜਿਵੇਂ ਮੈਂ ਹੁਣ ਉੱਪਰ ਥੋੜ੍ਹੀ ਉੱਚੀ ਥਾਂ ਇੱਧਰ, ਇਹ ਸਾਈਡ ਨੀਵੀਂ ਸੀ ਤਾਂ ਇਹ ਸਾਈਡ ਉੱਚੀ ਹੈ। ਜਿਹੜਾ ਪਾਣੀ ਇਹਦਾ ਡਰੇਨ ਹੋ ਜਾਏਗਾ ਥੱਲੇ, ਕਿਉਂਕਿ ਸੁਰਾਖ ਹੈਗੇ ਨੇ ਇਹਨਾਂ ਦੇ ਥੱਲੇ। ਪਰ ਜੇ ਨੀਵੀਂ ਥਾਂ 'ਤੇ ਖੜ੍ਹੇਗਾ ਤਾਂ ਪਾਣੀ ਥੱਲੇ ਜਿਹੜਾ ਖੜ੍ਹਿਆ ਆ ਅਤੇ ਉਹ ਵੀ ਇਹਦੇ ਵਿੱਚ ਹੋਏਗਾ। ਜਿਸ ਤਰ੍ਹਾਂ ਵੀ ਇੱਕ ਆਹ ਦੇਖੋ ਆਪਣਾ ਮੈਰੀਗੋਲਡ ਦਾ ਬੂਟਾ, ਇਹਦੀ ਜਿਹੜੀ ਮਿੱਟੀ ਨੂੰ ਤੁਹਾਨੂੰ ਦਿਖਾ ਦਿੰਦਾ, ਵੇਖੋ ਕਿੰਨੀ ਮਤਲਬ ਮਿੱਟੀ ਮਿੱਟੀ ਉਹ ਸੋਰੀ ਗਾਰਾ ਗਾਰਾ ਜਿਹਾ ਬਣਿਆ ਪਿਆ, ਗਿੱਲਾ ਹੋਇਆ ਪਿਆ। ਪਰ ਜੇ ਦੋ ਕੁ ਦਿਨ ਹੋਰ ਇਸੇ ਤਰ੍ਹਾਂ ਇਹਦੇ 'ਚ ਪਾਣੀ ਖੜ੍ਹਿਆ ਰਿਹਾ ਤਾਂ ਇਹ ਬੂਟਾ ਜਿਹੜਾ ਮਰ ਜਾਏਗਾ, ਇਹਨੂੰ ਕੋਈ ਤਾਕਤ ਨਹੀਂ ਜਿਹੜੀ ਬਚਾ ਸਕਦੀ ਹੈ। ਤਾਂ ਜਿਹੜੇ ਇਸ ਤਰ੍ਹਾਂ ਦੇ ਬੂਟੇ ਨੇ, ਜਿਵੇਂ ਆਹ ਆਹ ਮਿੱਟੀ ਭੁਰਵੀਂ ਭੁਰਵੀਂ ਮਿੱਟੀ ਹੈ, ਤਾਂ ਇਹ ਜਿਹੜੀ ਸੋਕ ਜਾਏਗੀ ਤਾਂ ਇਹ ਜਿਹੜੀ ਬੂਟਾ ਜਿਹੜਾ ਇਹ ਵਧੀਆ ਚੱਲੇਗਾ ਬਾਰਿਸ਼ ਦੇ ਦਿਨਾਂ 'ਚ। ਪਰ ਪਾਣੀ ਖੜ੍ਹਨ ਤੋਂ, ਪਾਣੀ ਜਿਹਦੇ ਵਿੱਚ ਗਮਲਿਆਂ ਦੇ ਖੜ੍ਹਾ, ਤਾਂ ਜਿਵੇਂ ਇੱਕ ਇੱਧਰ ਗਮਲਾ ਸਾਡਾ, ਇਹਦੇ ਵਿੱਚ ਵੇਖੋ ਪਾਣੀ ਹਜੇ ਤੱਕ ਖੜ੍ਹਾ ਹੈ। ਤਾਂ ਇਹ ਹੁਣ ਮੈਂ ਪਾਣੀ ਇਹਨੂੰ ਬਾਹਰ ਕੱਢ ਕੇ ਇਹਨੂੰ ਵੀ ਕਿਤੇ ਸ਼ਿਫਟ ਕਰਦਾ ਕਿਤੇ ਸੁੱਕੀ ਜਿਹੀ ਥਾਂ 'ਤੇ, ਜਿੱਥੇ ਤਾਂ ਕਿ ਪਾਣੀ ਦਾ ਥੱਲੇ ਨੀਚੇ ਡਰੇਨ ਹੋ ਜੇ, ਕਿਉਂਕਿ ਥੱਲੇ ਸਲਾਬ ਹੈ, ਸਲਾਬ ਨਾਲੇ ਪਾਣੀ ਜਾ ਨਹੀਂ ਰਿਹਾ ਥੱਲੇ। ਤਾਂ ਇਹ ਚੀਜ਼ਾਂ ਦੀ ਧਿਆਨ ਰੱਖਣ ਦੀ ਲੋੜ ਹੈ। ਬਾਕੀ ਮੌਸਮ ਤੁਸੀਂ ਵੇਖ ਰਹੇ ਹੋ, ਬੱਦਲ ਕਿੰਨੇ ਬੱਦਲ ਹੋਏ ਪਏ ਆ। ਅਤੇ ਆਪਣੀ ਬੋਗਨਵੇਲੀਆ ਦੀ ਜਿਹੜੀ ਬੋਗਨਵੇਲ ਹੈ ਇਹਨੂੰ ਕਹਿੰਦੇ ਨੇ, ਜਿਹੜੀ ਸਾਹਮਣੇ ਤੁਹਾਡੇ ਵੇਖ ਰਹੇ ਹੋ। ਅਤੇ ਇਹ ਫੁੱਲ ਵੇਖੋ ਕਿੰਨੇ ਸੋਹਣੇ ਲਾਲ ਲਾਲ ਹੋਏ ਪਏ ਨੇ, ਮਤਲਬ ਇਹ ਵੱਡੇ ਦਰਖਤ ਨੇ ਜਿਹੜੇ। ਤਾਂ ਇਹ ਸਾਹਮਣੇ ਜਿਹੜਾ ਇਹ ਗੁੜਹਲ ਅਤੇ ਇਹ ਉੱਤੇ ਬੋਗਨਵੇਲ। ਅਤੇ ਅੱਜ ਦੀ ਜਿਹੜੀ ਜਾਣਕਾਰੀਆਂ ਦੋ ਸੀਗੀਆਂ, ਇੱਕ ਤਾਂ ਤੁਹਾਨੂੰ ਦੇਤੀ ਗਮਲਿਆਂ ਬਾਰੇ, ਅਤੇ ਦੂਜਾ ਤੁਸੀਂ ਇਹਨਾਂ ਦਿਨਾਂ ਵਿੱਚ ਬਾਜ਼ਾਰੋਂ ਬੂਟੇ ਖਰੀਦਦੇ ਹੋ ਤਾਂ ਮੇਰੇ ਖਿਆਲ ਸੌ ਤੋਂ ਘੱਟ ਜਿਹੜਾ ਫਲਦਾਰ ਬੂਟਾ ਨਹੀਂ ਮਿਲਦਾ, ਸੌ ਤੋਂ ਉੱਪਰ ਉੱਪਰ ਡੇਢ ਸੌ, ਦੋ ਸੌ ਦੇ ਬੂਟੇ ਮਿਲਦੇ ਨੇ। ਤਾਂ ਮੇਰੀ ਸਕਰੀਨ 'ਤੇ ਤੁਸੀਂ ਅੰਬ ਦੇਖ ਰਹੇ ਹੋ।
ਇੱਕ, ਦੋ, ਤਿੰਨ, ਚਾਰ ਤੇ ਪੰਜ। ਇਹ ਪੰਜੇ ਅੰਬ ਜਿਹੜੇ ਨੇ ਆਪਾਂ ਘਰ 'ਚ ਉਗਾਏ ਨੇ। ਤੁਸੀਂ ਅੰਬ ਲਿਆਉਂਦੇ ਹੋ, ਆਮ ਹੀ ਅਕਸਰ ਘਰਾਂ 'ਚ ਆਪਾਂ ਫਰੂਟ ਲਿਆਉਂਦੇ ਹਾਂ, ਅੰਬ ਜਿਹੜਾ ਉਹ ਫਲਾਂ ਦਾ ਰਾਜਾ ਹੈ ਤੇ ਆਪਾਂ ਲਿਆਉਂਦੇ ਹਾਂ, ਤੇ ਉਹਦੀ ਜਿਹੜੀ ਗੁਥਲੀ ਹੁੰਦੀ ਹੈ ਜਾਂ ਗਿਟਕ ਹੁੰਦੀ ਹੈ, ਉਹ ਆਪਾਂ ਚੂਪ ਕੇ ਸਿੱਟਤੀ ਬਾਹਰ ਸੁੱਕੇ ਥਾਂ 'ਤੇ, ਤੇ ਉਹ ਤਾਂ ਵੇਸਟ ਗਈ ਨਾ। ਪਰ ਉਹ ਜਿਹੜੀ ਗਿਟਕਾਂ ਨੇ, ਸਾਉਣ ਮਹੀਨੇ ਦੀ ਲਾਸਟ ਦੇ ਵਿੱਚ ਤੁਸੀਂ ਇਸ ਤਰ੍ਹਾਂ ਪੋਲੀਥੀਨ ਦੇ ਵਿੱਚ ਲਾ ਦਬਾ ਕੇ ਥੋੜ੍ਹੀ ਜਿਹੀ ਸਾਈਡ ਉੱਪਰ ਰੱਖਣੀ ਹੈ ਬਾਹਰ, ਤਾਂ ਕਿ ਉਹਦੇ ਜਿਹੜੀ ਆਹ ਜਿਹੜਾ ਅੰਬ ਹੈ ਆਹ ਨਿਕਲਿਆ ਇੱਥੋਂ, ਇਹ ਅੰਬ ਦੀ ਗਿਟਕ ਸੀ ਤੇ ਇਹਦੀ ਮੈਂ ਥੋੜ੍ਹੀ ਜਿਹੀ ਨੰਗੀ ਗਿਟਕ ਰੱਖੀ ਹੋਈ ਸੀ ਤਾਂ ਕਿ ਇਹ ਅੰਬ ਇਹ ਹੁਣ ਪੰਜ ਬੂਟੇ ਤਿਆਰ ਹੋ ਗਏ ਘਰ 'ਚ ਹੀ ਆਪਣੇ। ਜੇ ਸੌ ਰੁਪਈਏ ਦਾ ਬੂਟਾ ਵੀ ਲਾਈਏ, ਵੱਡੇ ਹੋ ਗਏ, ਤਾਂ ਇਹ ਚਾਰ ਸੌ ਦੇ ਬੂਟੇ ਆਪਾਂ ਘਰੇ ਤਿਆਰ ਕਰ ਲਏ। ਮਤਲਬ ਕਹਿੰਦਾ ਕਿ ਥੋੜ੍ਹੀ ਜਿਹੀ ਮਿਹਨਤ ਮੰਗਦੀਆਂ ਨੇ ਇਹ ਚੀਜ਼ਾਂ, ਤੇ ਆਪਾਂ ਇਹ ਚੀਜ਼ਾਂ ਘਰ 'ਚ ਹੀ ਤਿਆਰ ਕਰ ਸਕਦੇ ਹਾਂ। ਆਹ ਦੇਖੋ, ਥੱਲੇ ਅਮਰੂਦ ਵੀ ਪਿਆ। ਆਹ ਅਮਰੂਦ ਇਹ ਵੀ ਘਰ ਦਾ ਤਿਆਰ ਕੀਤਾ ਆਪਣਾ ਅਮਰੂਦ ਆ ਪੋਲੀਥੀਨ ਆ। ਇੱਕ ਗੱਲ ਹੋਰ ਹੈ, ਜਿਹੜਾ ਆਹ ਲਿਫਾਫਾ ਹੈ ਨਾ ਜਿਹਦੇ ਜਿਹਦੇ 'ਚ ਲਾਇਆ ਹੈ, ਇਹ ਲਿਫਾਫੇ ਆਮ ਹੀ ਆਪਾਂ ਅੱਜ ਕੱਲ੍ਹ ਨਾ ਜ਼ਿਮੀਂਦਾਰ ਭਰਾ ਸਪਰੇਅ ਵਗੈਰਾ ਲਿਆਉਂਦੇ ਨੇ, ਖਾਦਾਂ ਖੂਦਾਂ ਲਿਆਉਂਦੇ ਨੇ, ਤਾਂ ਥਾਈਮੇਟ ਜਾਂ ਦੂਸਰੀਆਂ ਪਦਾਨ ਵਾਲੇ ਖਾਲੀ ਲਿਫਾਫੇ ਹੁੰਦੇ ਨੇ, ਉਹ ਆਪਾਂ ਸਿੱਟ ਦਈਦਾ। ਉਹਨੂੰ ਵਾਸ਼ ਕਰਕੇ ਤੁਸੀਂ ਉਹਦਾ ਗਮਲੇ ਦਾ ਵਰਤੋਂ ਕਰ ਸਕਦੇ ਹੋ ਉਹਨੂੰ ਲਿਫਾਫੇ ਨੂੰ, ਕਿਉਂਕਿ ਜਦੋਂ ਤੁਸੀਂ ਬਾਜ਼ਾਰ ਗਮਲੇ ਲੈਣ ਜਾਓਗੇ ਨਾ ਤੇ ਸੌ ਡੇਢ ਸੌ ਤੋਂ ਘੱਟ ਗਮਲਾ ਨਹੀਂ ਮਿਲਦਾ, ਤੇ ਜਦੋਂ ਤੁਹਾਡੇ ਕੋਲ ਜ਼ਿਆਦਾ ਤਾਦਾਦ 'ਤੇ ਘਰ ਬੂਟੇ ਨੇ ਤਾਂ ਗਮਲੇ ਤੁਹਾਡੇ ਕੋਲ ਪੂਰੇ ਨਹੀਂ ਆਉਣੇ। ਤਾਂ ਇਹ ਕੀ ਕਰਨਾ, ਆਪਾਂ ਉਹ ਜਿਹੜੇ ਲਿਫਾਫੇ ਨੂੰ ਪੁੱਠਾ ਕਰ ਲੈਣਾ। ਆਹ ਦੇਖੋ, ਅੰਦਰਲੇ ਵਾਰ ਤਾਂ ਇਹਦਾ ਉਹ ਹੀ ਹੈ, ਤੇ ਇਹਨੂੰ ਪੁੱਠਾ ਕਰਕੇ ਮੈਂ ਉੱਤੋਂ ਫੋਲਡ ਕਰਕੇ ਤੇ ਗਮਲਾ ਟਾਈਪ ਬਣ ਗਿਆ ਨਾ। ਤੇ ਇਹ ਹੁਣ ਬੂਟਾ ਜਦੋਂ ਤੱਕ ਪੂਰੀ ਹਾਈਟ ਕਰੇਗਾ, ਇੰਨੀ ਇਸ ਤੋਂ ਵੀ ਉੱਚੀ ਕਰ ਜਾਏਗਾ, ਉਦੋਂ ਤੱਕ ਮੈਂ ਇਹਦੇ 'ਚ ਹੀ ਰਹਿਣ ਦੇਣਾ ਇਹਨੂੰ, ਕਿਉਂਕਿ ਬਾਰਿਸ਼ ਦੇ ਦਿਨ ਨੇ, ਜਿੱਥੇ ਪਾਣੀ ਜ਼ਿਆਦਾ ਖੜ੍ਹ ਗਿਆ ਤਾਂ ਬੂਟਾ ਮਰ ਜਾਏਗਾ। ਇਸ ਕਰਕੇ ਇਹਨੂੰ ਮੈਂ ਸ਼ਿਫਟ ਕਰ ਸਕਦਾ ਕਿੱਥੇ ਮਰਜ਼ੀ। ਤਾਂ ਇਹ ਜਿਹੜੇ ਬੂਟੇ ਆਪਾਂ ਘਰ 'ਚ ਕੁਛ ਕੁ ਬੂਟੇ ਤਿਆਰ ਕਰ ਸਕਦੇ ਹਾਂ ਬਾਈ, ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਇਸੇ ਤਰ੍ਹਾਂ ਹੀ ਜਿਵੇਂ ਤੁਸੀਂ ਸਜਾਵਟੀ ਬੂਟੇ ਨੇ, ਇਹ ਤੁਲਸੀ ਜਿਹੜੀ ਮਦਰ ਪਲਾਂਟ ਤੇ ਆਹ ਜਿਹੜੇ ਇਹਦੇ ਬੇਬੀ ਪਲਾਂਟ ਹੋ ਗਏ, ਇਹ ਇਹ ਐਸੇ ਐਸੇ ਤੁਲਸੀ ਤੋਂ ਹੀ ਇਹ ਜਿਹੜੇ ਬੂਟੇ ਘਰ 'ਚ ਹੀ ਤਿਆਰ ਕੀਤੇ ਨੇ। ਤੁਸੀਂ ਕਾਲੀ ਤੁਲਸੀ ਜਿਹੜੀ ਹੈ ਨਾ, ਇਹ ਤੁਸੀਂ ਬਾਜ਼ਾਰ ਲੈਣ ਜਾਓਗੇ ਤੇ ਡੇਢ ਸੌ ਦੀ ਕਰੀਬ ਤੁਹਾਨੂੰ ਇਹ ਬੂਟਾ ਮਿਲੂਗਾ, ਤੇ ਇਹ ਜਿਹੜਾ ਆਪਣਾ ਘਰ 'ਚ ਹੀ ਤਿਆਰ ਹੋ ਗਿਆ ਇਹਦੇ ਬੀਜ ਲਈ। ਤੇ ਇਹ ਨੀਚੇ ਵੈਸੇ ਇਹਨਾਂ ਦੇ ਬੇਬੀ ਪਲਾਂਟ ਉੱਗ ਪੈਂਦੇ ਨੇ ਜਦੋਂ ਉੱਪਰ ਬੀਜ ਵਗੈਰਾ ਡਿੱਗਦਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਆਮ ਹੀ ਘਰ 'ਚ ਕਰ ਸਕਦੇ ਹਾਂ। ਇਹ ਅਪਰਾਜਿਤਾ ਖੜ੍ਹੀ ਹੈ, ਨੀਲੇ ਫੁੱਲ ਲੱਗੇ ਨੇ ਇਹਨੂੰ, ਤੇ ਇਹ ਅਪਰਾਜਿਤਾ ਹਿੰਦੂ ਧਰਮ 'ਚ ਇਹਨੂੰ ਪੂਜਿਆ ਜਾਂਦਾ, ਵੈਸੇ ਵੀ ਘਰ 'ਚ ਕਹਿੰਦੇ ਨੇ ਸ਼ੁਭ ਹੁੰਦੀ ਹੈ। ਤਾਂ ਆਪਦੇ ਗਮਲਿਆਂ 'ਚ ਇੱਕ ਤਾਂ ਪਾਣੀ ਕੱਢ ਦਿਓ, ਤੇ ਦੂਜੇ ਨੰਬਰ 'ਤੇ ਤੁਸੀਂ ਗਿਟਕਾਂ ਵਗੈਰਾ ਅਜੇ ਵੀ ਲਗਾ ਸਕਦੇ ਹੋ ਜੇ ਮੌਸਮ ਹੈਗਾ। ਤੇ ਅੰਬ ਦੀ ਗਿਟਕ ਕੋਈ ਤੁਸੀਂ ਚੂਰ ਕੇ ਸਿੱਟਣੀ ਨਹੀਂ, ਉਹਨੂੰ ਕਿਤੇ ਪੋਲੀਥੀਨ 'ਚ ਲਾ ਕੇ ਪਾਣੀ ਪਾ ਦਿਓ ਤਾਂ ਹੋ ਜਾਣਗੇ। ਇੱਧਰ ਵੇਖੋ ਵਿੰਕਾ ਦੇ ਬੂਟੇ ਆਪਣੇ, ਇਹ ਸਾਰੇ ਬੇਬੀ ਪਲਾਂਟ ਨੇ।
ਆਹ ਦੇਖੋ, ਮੈਰੀਗੋਲਡ ਦੇ ਆਪਾਂ ਬੂਟੇ ਜਿਹੜੇ ਲਾਏ ਹੋਏ ਨੇ, ਵਧੀਆ ਹੋ ਰਹੇ ਨੇ। ਤੇ ਅੱਜ ਦੇ ਟਾਈਮ ਹੈ ਜਿਹੜਾ, ਇਹ ਬੂਟੇ ਸ਼ਿਫਟ ਕਰਨ ਦਾ ਬਹੁਤ ਵਧੀਆ ਟਾਈਮ ਹੈ, ਤੇ ਤੁਸੀਂ ਵੀ ਇਹ ਕੰਮ ਘਰ 'ਚ ਕਰ ਸਕਦੇ ਹੋ। ਤਾਂ ਅੱਜ ਕੱਲ੍ਹ ਦੀ ਵੀਡੀਓ ਆਪਾਂ ਇਸੇ ਵਾਸਤੇ ਬਣਾਈ ਸੀ, ਇੱਕ ਤਾਂ ਜਿਹੜੇ ਤੁਸੀਂ ਫਲਦਾਰ ਬੂਟੇ ਲਾਉਣੇ ਨੇ, ਜਿਹੜੇ ਘਰ ਹੋ ਸਕਦੇ ਨੇ, ਉਹ ਲਾ ਦਿਓ, ਤੇ ਦੂਜੇ ਨੰਬਰ 'ਤੇ ਉਹਦੇ ਭਾਈ ਗਮਲਿਆਂ ਨੂੰ ਪੂਰਾ ਧਿਆਨ ਰੱਖੋ। ਮੈਂ ਇੱਥੇ ਸਾਰੇ ਜਿੰਨੇ ਦਸ ਤੋਂ ਪੰਦਰਾਂ ਪੰਦਰਾਂ ਗਮਲੇ ਜਿਹੜੇ ਇੱਥੇ ਰੱਖਤੇ, ਤਾਂ ਕਿ ਇਹਦੇ 'ਚ ਪਾਣੀ ਨਾ ਖੜਾ ਰਹੇ, ਕਿਉਂਕਿ ਬੂਟੇ ਮਰਨ ਦੀ ਜਿਹੜੀ ਨੌਬਤ ਆ ਸਕਦੀ ਹੈ। ਤਾਂ ਕਿਵੇਂ ਲੱਗੀ ਅੱਜ ਦੀ ਵੀਡੀਓ, ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਤਾਂ ਕਰਨਾ ਹੀ ਕਰਨਾ ਹੈ। ਤਦ ਤੱਕ ਲਈ ਧੰਨਵਾਦ।